ਸਰ, ਕੀ ਮਾਮਲਾ ਹੈ ਜੀ?
ਇਹ ਜੀ ਦਾਨਿਸ਼ਵੀਰ ਸਿੰਘ ਸਨ of Jatinder Singh, ਪਿੰਡ ਅਦਲੀਵਾਲ। ਇਹਦੀ ਉਮਰ ਲੜਕੇ ਦੀ ਚੌਦਾਂ ਸਾਲ ਹੈ ਜੀ। ਇਹ ਸ਼੍ਰੀ ਹਰਿ ਕ੍ਰਿਸ਼ਨ ਪਬਲਿਕ ਸਕੂਲ ਗੁਮਟਾਲਾ ਪੜ੍ਹਦਾ ਜੀ। ਇਹ ਦਸ ਤਰੀਕ ਨੂੰ ਘਰੋਂ ਪੜ੍ਹਨ ਵਾਸਤੇ ਆਇਆ, ਪਰ ਸਕੂਲੇ ਨਹੀਂ ਗਿਆ। ਅਸੀਂ ਥਾਣੇ ਸੀਗੇ ਤੇ ਇਹਦੇ ਫਾਦਰ ਸਾਹਿਬ ਨੇ ਆਣ ਕੇ ਇਤਲਾਹ ਦਿੱਤੀ ਆ ਵੀ ਸਕੂਲੇ ਨਹੀਂ ਗਿਆ ਤੇ ਨਾ ਹੀ ਸਕੂਲ ਵਾਲਿਆਂ ਦੱਸਿਆ। ਜਦੋਂ ਅਸੀਂ ਰੈਕੀ ਕੀਤੀ ਇਹਦੀ ਤੇ ਇਹ ਪਹਿਲਾਂ ਇਹਨੂੰ ਬੱਚੇ ਮੋਟਰਸਾਈਕਲ ਤੇ ਇਹਨੂੰ ਛੱਡਣ ਗਏ ਨੇ, ਫਿਰ ਇਹ ਆਟੋ ਤੇ ਗਿਆ, ਆਟੋ ਤੋਂ ਮੁੜ ਕੇ ਸਟੇਸ਼ਨ ਤੇ ਗਿਆ, ਸਟੇਸ਼ਨ ਤੋਂ ਇਹਨੇ ਟ੍ਰੇਨ ਲਈ ਆ ਤੇ ਇਹ ਵਰਿੰਦਾਵਨ ਮੱਥਾ ਟੇਕਣ ਵਾਸਤੇ ਚਲਾ ਗਿਆ। ਨਾ ਇਹਨੇ ਆਪਣੇ ਘਰਦਿਆਂ ਨੂੰ ਦੱਸਿਆ, ਨਾ ਇਹਨੇ ਸਕੂਲ ਵਾਲਿਆਂ ਨੂੰ ਦੱਸਿਆ। ਅਸੀਂ ਸਟੇਸ਼ਨ ਤੇ ਐਸਐਚਓ ਸਾਹਿਬ ਕੋਲ ਨੰਬਰ ਲੈ ਕੇ ਤੇ ਵਰਿੰਦਾਵਨ ਜਿਹੜਾ ਇਹਨਾਂ ਦਾ ਪੈਂਦਾ ਵਾ ਮਥੁਰਾ ਸਟੇਸ਼ਨ, ਉੱਥੇ ਸੰਪਰਕ ਕੀਤਾ। ਇਹ ਜਦੋਂ ਮਥੁਰਾ ਪਹੁੰਚਿਆ ਤੇ ਮਥੁਰਾ ਰੇਲਵੇ ਪੁਲਿਸ ਨੇ ਇਹਨੂੰ ਫੜ ਲਿਆ। ਉਹਨੇ ਸਾਨੂੰ ਫੋਨ ਕੀਤਾ ਤੇ ਇਹਦੇ ਫਾਦਰ ਸਾਹਿਬ ਤੇ ਇਹਦੇ ਪਿੰਡ ਦੇ ਸਰਪੰਚ ਤੇ ਹੋਰ ਮੋਹਤਬਰ ਬੰਦੇ ਉੱਥੇ ਗਏ ਨੇ। ਉੱਥੋਂ ਮਥੁਰਾ ਤੋਂ ਲੈ ਕੇ ਤੇ ਅੱਜ ਸਾਡੇ ਕੋਲ ਆਏ ਨੇ। ਇਹਨੂੰ ਜਿਹੜਾ ਅੱਜ ਦਰੁਸਤ ਹਾਲਤ ਵਿੱਚ ਇਹਦੇ ਮਾਂ ਪਿਓ ਦੇ ਹਵਾਲੇ ਕੀਤਾ ਜਾ ਰਿਹਾ।